ਆਪਾਂ ਇੱਕ ਡਿਜੀਟਲ ਵਰਲਡ ਦੇ ਵਿੱਚ ਰਹਿੰਦੇ ਹਾਂ। ਸੋ ਇਹਨੂੰ ਆਪਾਂ ਕਹਿੰਦੇ ਹਾਂ ਡਿਜੀਟਲ ਡੀਟੌਕਸੀਫਿਕੇਸ਼ਨ। ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਨਾ ਵੀ ਇੱਕ ਨਸ਼ੇ ਨੂੰ ਖਤਮ ਕਰਨਾ, ਵੀ ਆਪਾਂ ਡੀਟੌਕਸੀਫਾਈ ਕਰਤਾ, ਇਹਨੂੰ ਕਹਿੰਦੇ ਆ ਡਿਜੀਟਲ ਡੀਟੌਕਸੀਫਿਕੇਸ਼ਨ, ਵੀ ਜਿਹੜਾ ਡਿਜੀਟਲ ਵਰਲਡ ਹੈ ਉਹਦੇ ਤੋਂ ਆਪਾਂ ਕਿਸ ਤਰ੍ਹਾਂ ਦੂਰ ਹੋਣਾ। ਤਾਂ ਉਸ ਤਰ੍ਹਾਂ ਉਹਦੇ ਲਈ ਕੁਝ ਟਿਪਸ ਨੇ। ਉਦਾਹਰਨ ਦੇ ਤੌਰ ਤੇ ਅਗਰ ਤੁਸੀਂ ਬੈਠੇ ਹੋ, ਤੁਸੀਂ ਇਹ ਕਰੋ ਵੀ ਅਸੀਂ ਖਾਣਾ ਖਾਣ ਚੱਲੇ ਹਾਂ, ਹੋਟਲ ਜਾਣਾ, ਪਰ ਕੋਈ ਵੀ ਬੰਦਾ ਉੱਥੇ ਜਾ ਕੇ ਆਪਣਾ ਫੋਨ ਨਹੀਂ ਚਲਾਊਗਾ। ਨੰਬਰ 2, ਤੁਸੀਂ ਆਪਣੇ ਘਰ ਬੈਠੇ ਹੋ, ਤੁਹਾਨੂੰ ਇਹ ਲੱਗਦਾ ਵੀ ਜਿਸ ਤਰ੍ਹਾਂ ਵੀ ਅੱਜ ਰਾਤੀ ਹੁਣ ਜਿਸ ਤਰ੍ਹਾਂ ਖਾਣਾ ਖਾ ਲਿੱਤਾ, ਡਾਈਨਿੰਗ ਟੇਬਲ ਤੋਂ ਲੈ ਕੇ ਸੌਣ ਤੱਕ ਕੋਈ ਬੰਦਾ ਆਪਣਾ ਫੋਨ ਯੂਜ਼ ਨਹੀਂ ਕਰੂਗਾ। ਉਹਨੂੰ ਆਪਾਂ ਅਵੋਇਡੈਂਸ ਕਹਿੰਦੇ ਹਾਂ ਨਾ, ਬਿਹੇਵੀਅਰ ਟਾਈਮ ਆਊਟ ਕਹਿ ਦਿੰਦੇ ਹਾਂ ਆਪਾਂ, ਵੀ ਸੰਡੇ ਦੇ ਦਿਨ ਕੋਈ ਬੰਦਾ, ਸਾਰੇ ਪਰਿਵਾਰ ਦੇ ਬੰਦੇ ਘੱਟ ਆ ਤਾਂ ਸਿਰਫ 2 ਜਾਂ 3 ਘੰਟੇ ਹੀ ਮੋਬਾਈਲ ਯੂਜ਼ ਕੀਤੀ ਜਾਊਗੀ। ਅੱਛਾ, ਪੌਪ-ਅਪਸ, ਨੋਟੀਫਿਕੇਸ਼ਨਸ, ਇਹਨਾਂ ਨੂੰ ਤੁਸੀਂ ਬੰਦ ਰੱਖੋਗੇ, ਕਿਉਂਕਿ ਬਾਰ-ਬਾਰ ਨੋਟੀਫਿਕੇਸ਼ਨ ਆਉਂਦੀ, ਨਾ ਤਾਂ ਤੁਸੀਂ ਪੜ੍ਹ ਸਕਦੇ ਹੋ। ਇੱਕ ਬੰਦਾ ਜਿਹੜਾ ਕੰਮ ਕਰ ਰਿਹਾ ਜ਼ਰੂਰੀ, ਬਾਰ-ਬਾਰ ਨੋਟੀਫਿਕੇਸ਼ਨ ਆਈ ਜਾਂਦੀ ਹੈ, ਉਹ ਦਿੱਕਤ ਹੋ ਜਾਂਦੀ ਨੇ। ਤਾਂ ਕਿਉਂਕਿ ਉਹ ਸੋਸ਼ਲ ਮੀਡੀਆ ਤੇ ਆਣੀ ਆਣੀ ਹੈ ਨੋਟੀਫਿਕੇਸ਼ਨ, ਉਸ ਨੂੰ ਦੂਰ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈਗਾ। ਗ੍ਰੈਜੂਅਲੀ ਤੁਸੀਂ ਟਾਈਮ ਰਿਡਕਸ਼ਨ ਕਰ ਸਕਦੇ ਹੋ ਫੋਨ ਦੇ ਉੱਤੇ। ਤੀਸਰੀ ਗੱਲ ਕੀ ਹੈ, ਜਦੋਂ ਸ਼ਾਮ ਦਾ ਟਾਈਮ ਜਿਹੜਾ ਤੁਸੀਂ ਕਹਿੰਦੇ, ਜੇ ਲੋਕ ਕਹਿੰਦੇ ਜੀ ਖਾਣਾ ਖਾ ਕੇ ਕੀ ਕਰੀਏ ਜੀ, ਸਾਨੂੰ 2-2 ਘੰਟੇ ਨੀਂਦ ਨਹੀਂ ਆਉਂਦੀ ਨਹੀਂ, ਤਾਂ ਅਸੀਂ ਲੋਕਾਂ ਨੂੰ ਕਹਿੰਦੇ ਵੀ ਥੋੜ੍ਹੀ ਜਿਹੀ ਤੁਸੀਂ ਡੀਪ ਬਰੀਥਿੰਗ ਐਕਸਰਸਾਈਜ਼ ਕਰੋ, ਗੋ ਫॉर ਅ ਵਾਕ, ਤੁਸੀਂ ਅੱਧਾ ਕੁ ਘੰਟਾ ਵਾਕ ਕਰੋ, ਆਪਣੇ ਪਰਿਵਾਰ, ਆਪਣੇ ਬੱਚਿਆਂ ਨਾਲ ਬੈਠ ਕੇ ਗੱਲ ਕਰੋ। ਇਹਦੇ ਮੈਡਮ ਦੋ ਫਾਇਦੇ ਨੇ। ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਦੋਂ ਮੋਬਾਈਲ ਛੱਡ ਕੇ ਆਪਣੇ ਪਰਿਵਾਰ ਦੇ ਨਾਲ ਬੈਠਦੇ ਹੋ, ਇੱਕ ਤਾਂ ਤੁਹਾਡੀ ਆਪਣੀ ਬੱਚਿਆਂ ਦੇ ਨਾਲ ਇੰਟਰੈਕਸ਼ਨ ਬਹੁਤ ਅੱਛੀ ਹੁੰਦੀ ਹੈ। ਤੁਹਾਡੇ ਬੱਚਿਆਂ ਨੂੰ ਤੁਹਾਡੀ ਜ਼ਰੂਰਤ ਹੈ। ਆਪਾਂ ਕਹਿੰਦੇ ਜੀ ਮੈਂ ਤਾਂ ਸਾਰਾ ਦਿਨ ਕੰਮ ਕਰਕੇ ਆਇਆ, ਮੇਰੇ ਕੋਲ ਤਾਂ ਕੋਈ ਟਾਈਮ ਹੀ ਨਹੀਂ ਹੈਗਾ, ਪਰ ਤੁਹਾਡੇ ਬੱਚਿਆਂ ਨੂੰ ਤਾਂ ਤੁਹਾਡੀ ਜ਼ਰੂਰਤ ਹੈ ਨਾ। ਜੋ ਇੱਕ ਚੀਜ਼ ਮਾਂ-ਬਾਪ ਦੇ ਸਕਦੇ, ਉਹਦੇ ਨਾਲ ਤੁਹਾਡੀ ਬੱਚਿਆਂ ਦੇ ਨਾਲ ਅੱਛੀ ਬੌਂਡਿੰਗ ਹੋਏਗੀ, ਬੱਚੇ ਤੁਹਾਡੇ ਨਾਲ ਸ਼ੇਅਰ ਕਰਨਗੇ, ਉਹ ਖੁਦ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਗੇ। ਪੇਰੈਂਟਸ ਇੱਕ ਰੋਲ ਮਾਡਲ ਨੇ ਆਪਣੇ ਬੱਚਿਆਂ ਲਈ। ਜਦ ਤੱਕ ਤੁਸੀਂ role model as a hero role model ਆਪ ਨਹੀਂ ਸੈੱਟ ਕਰੋਗੇ ਇਹਨਾਂ ਚੀਜ਼ਾਂ ਤੋਂ ਦੂਰ ਕਰਨ ਲਈ। ਸਾਡੇ ਨਾਲ ਮੈਂ ਇੱਕ ਕਿਸੇ ਰੀਸੈਂਟਲੀ ਕਿਸੇ ਪੇਸ਼ੈਂਟ ਦੇ ਅਟੈਂਡੈਂਟ ਨਾਲ ਗੱਲ ਕੀਤੀ, ਉਹ ਕਹਿੰਦਾ, ਡਾਕਟਰ ਸਾਹਿਬ, ਹੁਣ ਮੈਂ ਤਾਂ ਸਵੇਰ ਦਾ ਥੱਕਿਆ ਹਾਰਿਆ ਆ ਰਿਹਾ, ਮੈਂ ਇਹਦੇ ਲਈ ਆਪਣੇ ਆਪ ਨੂੰ ਥੋੜ੍ਹੀ ਪਰੇਸ਼ਾਨ ਕਰਾਂ। ਤੁਹਾਨੂੰ ਸਮਝਾਇਆ ਜਾਂਦਾ ਵੀ ਇਹ ਪਰੇਸ਼ਾਨੀ ਨਹੀਂ ਹੈਗੀ, ਤੁਹਾਡਾ ਤਰੀਕਾ ਗਲਤ ਹੈ। ਇਸੇ ਤਰ੍ਹਾਂ ਹੀ ਹਸਬੈਂਡ ਵਾਈਫ ਦੇ ਆਪਸ ਕਮਿਊਨੀਕੇਟ ਨਹੀਂ ਕਰ ਪਾਉਂਦੇ, ਜਿਹਦੇ ਕਰਕੇ ਬਹੁਤ ਸਾਰੀ ਪ੍ਰੋਬਲਮਸ ਆਉਂਦੀਆਂ। ਸੈਕਸ਼ੂਅਲ, ਮਤਲਬ ਆਪਸ ਜਿਹੜੇ ਪਰਸਨਲ ਰਿਲੇਸ਼ਨ ਹੈ, ਇੰਟਰਪਰਸਨਲ ਰਿਲੇਸ਼ਨਸ਼ਿਪ ਦਿੱਕਤ ਆਉਂਦੀ, ਸੈਕਸ਼ੂਅਲ ਪ੍ਰੋਬਲਮਸ ਬਹੁਤ ਜ਼ਿਆਦਾ ਆਉਂਦੀਆਂ ਲੋਕਾਂ ਨੂੰ। ਤਾਂ ਇਹ ਸਾਰੀ ਚੀਜ਼ਾਂ ਦੂਰ ਕਰਨੀਆਂ ਆਪਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਰੂਟੀਨ 'ਚ yoga, meditation, walk, deep breathing exercise ਤੁਹਾਨੂੰ ਹੈਲਪ ਕਰਦੀਆਂ ਲੰਬੇ ਸਮੇਂ ਦੇ ਵਿੱਚ।